ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਦੇ ਹਾਂ ਆਹ ਵਾਲੀ ਤੁਹਾਨੂੰ ਲੈਸ ਲਾਉਣੀ ਚੁੰਨੀ ਤੇ। ਇਹ ਫੁੰਮਣਾ ਜਿਹੀ ਵਾਲੀ ਲੈਸ ਆ, ਇਹ ਉੱਪਰ ਰੱਖ ਕੇ ਲਾਉਣੀ ਆ ਤੇ ਦੱਸਦੇ ਤੁਹਾਨੂੰ ਕਿਸ ਤਰ੍ਹਾਂ ਲੱਗੂਗੀ ਜੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਚੁੰਨੀ ਦੇ ਪੱਲੇ ਲੇੜ ਲਾਂਗੇ, ਬਰੀਕ ਬਰੀਕ ਸਿਲਾਈ ਲਾ ਲਾਂਗੇ ਚੁੰਨੀ ਦੇ ਪੱਲਿਆਂ ਤੇ, ਫਿਰ ਲਾਵਾਂਗੇ ਲੈਸ। ਇਸ ਤਰ੍ਹਾਂ ਕੋਈ ਵੀ ਲੈਸ ਲਾਉਣੀ ਜੀ, ਪੱਲੇ ਲੇੜਨੇ ਤੁਸੀਂ ਬਰੀਕ ਲੇੜੋ। ਪੱਲੇ ਆਪਾਂ ਲੇੜ ਲਏ, ਪੱਲਿਆਂ ਤੇ ਆਪਣੀ ਹੇਠਾਂ ਰੀਲ ਸੀਗੀ ਚੁੰਨੀ ਨਾਲ ਦੀ, ਉੱਪਰ ਸੀਗੀ ਲੈਸ ਨਾਲ ਦੀ। ਇਹ ਪਾਸਾ ਆਪਾਂ ਉੱਪਰ ਕਰਾਂਗੇ। ਜੇ ਤੁਸੀਂ ਇੱਕ ਪੱਲਾ ਉੱਪਰਲੇ ਪਾਸੇ ਨੂੰ ਮੋੜਿਆ, ਦੂਜਾ ਵੀ ਇੱਕ ਸਾਈਡ ਨੂੰ ਮੋੜਨਾ ਦੋਨੇ ਪੱਲੇ, ਫਿਰ ਆਪਣੀ ਲੈਸ ਸਹੀ ਲੱਗੂਗੀ। ਇਸ ਤਰ੍ਹਾਂ ਲੈਸ ਦੀ ਚੰਗੀ ਤਰ੍ਹਾਂ ਸਿੱਧ ਪੁੱਠ ਚੈੱਕ ਕਰ ਲੈਣੀ ਆ ਤੇ ਇੱਥੋਂ ਲਾਉਣ ਲੱਗਾਂਗੇ ਆਪਾਂ। ਇੱਥੋਂ ਥੋੜੀ ਜਿਹੀ ਮੋੜ ਦਾਂਗੇ, ਇਹਦੇ ਧਾਗੇ ਜਿਹੇ ਵਾਲੇ ਨਿਕਲਦੇ ਆ। ਇਹਦੀ ਕੰਨੀ ਸਹੀ ਸੀ, ਆਪਾਂ ਨਹੀਂ ਲਾਈ, ਉਸੇ ਤਰ੍ਹਾਂ ਹੀ ਲਾਵਾਂਗੇ। ਪ੍ਰੈਸ ਕਰਕੇ ਸਿੱਧੀ ਕਰ ਲਈ ਸੀ। ਇੱਕ ਸਿਲਾਈ ਲਾਵਾਂਗੇ ਆਪਾਂ, ਲੈਸ ਸਾਰੀ ਬਾਹਰ ਰੱਖਾਂਗੇ। ਕੰਨੀ ਵਾਲਾ ਪਾਸਾ ਚੁੰਨੀ ਦਾ ਖਿੱਚ ਕੇ ਰੱਖਣਾ ਜੀ। ਇਸ ਤਰ੍ਹਾਂ ਖਿੱਚ ਕੇ ਲੈਸ ਢਿੱਲੀ ਛੱਡ ਕੇ, ਜੇ ਆਪਾਂ ਚੁੰਨੀ ਢਿੱਲੀ ਛੱਡਤੀ ਫਿਰ ਇਹ ਇਕੱਠੀ ਹੋ ਜੂਗੀ, ਲੈਸ ਆਪਣੀ ਉੱਤੋਂ ਵੱਧ ਜੇ ਜਾਊਗੀ, ਹੋਰ ਫਿਰ ਬੁਰਾ ਜਿਹਾ ਲੱਗਦਾ ਜੀ। ਇਸ ਤਰ੍ਹਾਂ ਹੌਲੀ ਹੌਲੀ ਧਿਆਨ ਨਾਲ ਲਾਵਾਂਗੇ।
ਹੁਣ ਆਪਾਂ ਆ ਗਏ ਲੈਸ ਲਾਉਂਦੇ ਲਾਉਂਦੇ ਚੁੰਡ ਤੇ। ਚੁੰਡ ਤੇ ਇਸ ਤਰ੍ਹਾਂ ਇੱਥੋਂ ਤੱਕ ਸਿੱਧੀ ਲੈਸ ਸਿਲਾਈ ਲਾ ਕੇ ਇੱਥੋਂ ਤੱਕ। ਹੁਣ ਇਸ ਤਰ੍ਹਾਂ ਇਹਦੀ ਚੁੰਡ ਬਣਾ ਦਾਂਗੇ ਇਹਦੇ ਉੱਪਰ ਮੋੜ ਕੇ। ਚੁੰਡ ਚੰਗੀ ਤਰ੍ਹਾਂ ਸਿੱਧੀ ਬਣੀ ਹੋਣੀ ਚਾਹੀਦੀ ਆ, ਨਹੀਂ ਆਪਣੀ ਲੈਸ ਇੱਥੋਂ ਮੁੜਨ ਲੱਗ ਜੂਗੀ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਸਿਲਾਈ ਲਾ ਕੇ ਹੁਣ ਆਹ ਜਿਹੜੀ ਆਪਾਂ ਸਿਲਾਈ ਇਹਦੀ ਲੈਸ ਨਾਲ ਦੀ ਲਾਈ ਸੀ ਉਹ ਉੱਪਰ ਆ ਗਈ। ਹੁਣ ਇਹਦੇ ਉੱਪਰ ਲੈਸ ਲੱਗ ਜੂਗੀ, ਲੁਕ ਜੂਗੀ ਸਿਲਾਈ। ਪੱਲੇ ਵਾਲੀ ਸਾਈਡ ਤੇ ਆ ਕੇ ਆਪਾਂ ਨਹੀਂ ਪੱਲਾ ਖਿੱਚਣਾ, ਇੱਥੇ ਲੈਸ ਥੋੜ੍ਹੀ ਜਿਹੀ ਕੱਸ ਕੇ ਰੱਖਣੀ ਹੈ, ਚੁੰਨੀ ਢਿੱਲੀ ਰੱਖਣੀ ਹੈ, ਕਿਉਂਕਿ ਪੱਲਾ ਫਿਰ ਜ਼ਿਆਦਾ ਵੱਧ ਜਾਂਦਾ। ਚੁੰਨੀ ਤਿਲਕਦੀ ਹੈ ਜੀ, ਇਹ ਹੌਲੀ ਹੌਲੀ ਸੈੱਟ ਕਰਕੇ ਲਾਉਣੀ ਪੈਂਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਸੀਂ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਜੋ ਵੀ ਆਪਾਂ ਡਿਜ਼ਾਈਨ ਬਣਾਉਣੇ ਆ, ਜੋ ਵੀ ਲੈਸ ਲਾਉਣੀ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਜਿੰਨੀ ਕੁ ਮੈਨੂੰ ਜਾਣਕਾਰੀ ਹੈ ਉਨੀ ਕੁ ਮੈਂ ਤੁਹਾਡੇ ਤੱਕ ਪਹੁੰਚਾਉਣੀ ਹੈ ਜੀ। ਤੁਸੀਂ ਮੈਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਹੋ, ਅੱਗੇ ਵੀ ਇਸੇ ਤਰ੍ਹਾਂ ਕਰਦੇ ਰਹੋ। ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਵੀਡੀਓ ਨੂੰ ਫੁੱਲ ਵਾਚ ਕਰਦੀਆਂ। ਹੁਣ ਆਪਾਂ ਲਾਉਂਦੇ ਲਾਉਂਦੇ ਆ ਗਏ ਤੀਸਰੀ ਚੁੰਡ ਤੇ, ਇਹ ਤੋਂ ਵੀ ਇਸੇ ਤਰ੍ਹਾਂ ਮੋੜ ਲਾਂਗੇ।
ਇਸ ਤਰ੍ਹਾਂ ਮੋੜ ਕੇ ਇਸ ਉਂਗਲ ਨਾਲ ਇਸ ਤਰ੍ਹਾਂ ਇਹਨੂੰ ਐ ਵਿੱਚ ਕਰਕੇ ਇਹਨੂੰ ਉੱਪਰ ਨੂੰ ਮੋੜ ਦੋ। ਚੁੰਡ ਆਪਣੀ ਤਿੱਖੀ ਹੋਣੀ ਚਾਹੀਦੀ ਹੈ, ਜੇ ਗੋਲ ਜਿਹੀ ਬਣ ਗਈ ਫਿਰ ਆਪਣੀ ਮੁੜਨ ਲੱਗ ਜੂਗੀ ਲੈਸ, ਫਿਰ ਬੁਰੀ ਲੱਗਦੀ ਹੈ। ਇਸੇ ਤਰ੍ਹਾਂ ਹੀ ਹੁਣ ਇਸ ਪੱਲੇ ਤੇ ਲਾ ਦਾਂਗੇ। ਲੈਸ ਲਾਉਣੀ ਕੋਈ ਔਖੀ ਨਹੀਂ ਹੁੰਦੀ ਜੀ, ਬਸ ਚਿੰਡਾਂ ਸਹੀ ਬਣੀਆਂ ਹੋਣੀਆਂ ਚਾਹੀਦੀਆਂ, ਫਿਰ ਸੋਹਣੀ ਲੱਗਦੀ ਹੈ। ਹੁਣ ਆਪਾਂ ਆ ਗਏ ਉੱਥੇ ਜਿੱਥੋਂ ਸ਼ੁਰੂ ਕੀਤੀ ਸੀ, ਇੱਥੋਂ ਥੋੜ੍ਹੀ ਜਿਹੀ ਲੈਸ ਇਸ ਤਰ੍ਹਾਂ ਵੱਧ ਰੱਖ ਕੇ ਕਟਿੰਗ ਕਰ ਲਾਂਗੇ। ਇਹਨੂੰ ਇਹਦੇ ਉੱਪਰ ਮੋੜ ਦਾਂਗੇ, ਜਿਸ ਤਰ੍ਹਾਂ ਆਪਾਂ ਚੁੰਡਾਂ ਬਣਾਈਆਂ ਉਸੇ ਤਰ੍ਹਾਂ ਹੀ ਇਹਨੂੰ ਤਿੱਖੀ ਮੋੜਨਾ। ਇਧਰੋਂ ਇਹਨੂੰ ਵਿੱਚ ਦੇ ਦਾਂਗੇ ਥੋੜ੍ਹੀ ਜਿਹੀ, ਇਸ ਤਰ੍ਹਾਂ ਇਹਦੀ ਚੁੰਡ ਬਣਾ ਦਾਂਗੇ ਉਸੇ ਤਰ੍ਹਾਂ ਹੀ। ਫਿਰ ਪਤਾ ਹੀ ਨਹੀਂ ਲੱਗਣਾ ਆਪਾਂ ਕਿੱਥੋਂ ਸ਼ੁਰੂ ਕੀਤੀ ਸੀ ਲੈਸ ਤੇ ਕਿੱਥੇ ਆ ਕੇ ਖਤਮ ਕੀਤੀ ਹੈ। ਆਹ ਦੇਖੋ ਜੀ, ਆਪਣੀ ਲੈਸ ਲੱਗ ਕੇ ਤਿਆਰ ਆ ਚੁੰਨੀ। ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਜੀ ਇਸ ਤਰ੍ਹਾਂ ਦੀ ਲੈਸ ਲੱਗੀ ਹੋਈ। ਠੀਕ ਹੈ ਜੀ, ਆਹ ਦੇਖੋ ਇੰਨੀ ਇੰਨੀ ਆਪਾਂ ਲੈਸ ਬਾਹਰ ਰੱਖੀ ਹੈ, ਇੱਕ ਸਿਲਾਈ ਨਾਲ ਹੀ ਲਾਈ ਹੈ। ਚੁੰਡਾਂ ਬਹੁਤ ਵਧੀਆ ਬਣੀਆਂ ਦੇਖੋ। ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।